ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਜੀ ਆਪਾਂ ਫੋਜੀ ਸਾਹਿਬ ਕੋਲ। ਦੇਖੋ ਬਾਈਆਂ ਨੇ ਅੱਜ ਸਾਰੀਆਂ ਹਰਿਆਣੇ ਮਈਆਂ ਲੈ ਕੇ ਆਂਦੀਆਂ ਚੰਗੀਆਂ, ਤੇ ਹੈ ਵੀ ਘੱਟੋ 7-8 ਦੇ ਲਗਭਗ ਝੋਟੀਆਂ ਸੇਲ ਆ, ਨਾਲ ਜੋ ਮਿਨੀ ਵੀ ਹੈਗੀ ਆ। ਤੇ ਆਓ ਫਿਰ ਫੋਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ?
ਬੜੀ ਕਿਰਪਾ ਜੀ, ਬੜੀ ਕਿਰਪਾ ਪਰਮੇਸ਼ਰ ਦੀ ਜੀ, ਮਹਾਰਾਜ ਦੀ ਬੜੀ ਕਿਰਪਾ।
ਚਲੋ ਕਿਰਪਾ ਹੀ ਹੈ। ਹਾਂਜੀ,
ਤੁਹਾਡੇ ਪੈਰਾਂ ਪਿੱਛੇ, ਮਹਾਰਾਜ ਦੇ ਪੈਰਾਂ ਪਿੱਛੇ, ਸ੍ਰੀ ਗੁਰੂ ਰਾਮਦਾਸ ਦੇ ਬਹੁਤ ਕਿਰਪਾ ਵਾ।
ਬਾਜੀ ਬਸ।
ਮਹਾਰਾਜ ਸ੍ਰੀ ਗੁਰੂ ਰਾਮਦਾਸ, ਸ੍ਰੀ ਗੁਰੂ ਅਰਜਨ ਦੇਵ ਜਿਹੜੇ ਆ, ਬੜੀ ਕਿਰਪਾ ਹਰ ਇੱਕ ਤੇ ਕਰਨ।
ਹਾਂਜੀ, ਹਰ ਇੱਕ ਦੇ ਘਰ ਬਾਜੀ।
ਹਾਂਜੀ ਹਾਂਜੀ। Sandeep dairy farm ਵੇਖਣਾ ਨੂੰ ਭੈਣ ਭਰਾਵਾਂ, ਬਜ਼ੁਰਗਾਂ ਭੈਣਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫੌਜੀ ਸਾਹਿਬ?
ਬਾਕੀ ਬੜੀ ਕਿਰਪਾ ਜੀ ਤੁਹਾਡੀ ਦਇਆ ਵਾ।
ਅੱਜ ਤਾਂ ਫਿਰ ਉੱਧਰੋਂ ਲੈ ਕੇ ਆਏ ਆਈਆਂ।
ਉਧਰੋਂ ਲੈ ਕੇ ਆਉਂਦੀਆਂ ਚਾਰ ਦੀਆਂ ਜੀ।
ਅੱਛਾ, ਚਾਰ ਲੈ ਕੇ ਆਂਦੀ ਆ।
ਹਾਂਜੀ, ਚਾਰ ਲੈ ਕੇ ਆਉਂਦੀਆਂ ਹਰਿਆਣੇ ਚੋਂ ਜੀ।
ਠੀਕ ਆ,
ਹਾਂਜੀ, ਦੋ ਖੰਨੇ ਮੰਡੀ ਚੋਂ ਲਿਆਂਦੀਆਂ, ਉਹਨਾਂ ਚ ਇੱਕ ਬੰਦੇ ਲੈ ਗਏ ਤੇ ਇੱਕ ਨੀਲੀ ਵਾਲੀ ਅਜੇ ਆਪਾਂ ਪਾਈ ਨਹੀਂ ਬਾਹਰ ਆ, ਥੋੜੀ ਕੱਚੀ ਸੂਈ ਆ, ਪਰਸੋਂ ਥੋੜੀ ਉਧਰ ਕੇ ਸੂਬੀ ਆ, ਅਗਲੀ ਵੀਡੀਓ 'ਚ ਪਾਵਾਂਗੇ ਉਹਨੂੰ।
ਠੀਕ ਆ। ਅੱਛਾ ਠੀਕ ਆ। ਹਾਂਜੀ ਹਾਂਜੀ, ਚਲੋ ਚਲੋ ਚਲੋ।
ਨੀਲੀ ਰਾਵੀ ਆ, ਪਹਿਲੇ ਸੂਏ ਚਾਰ ਦੰਦ ਝੋਟੀ।
ਹਾਂ ਬਿਲਕੁਲ। ਚਲੋ ਐ ਵੀਰਾ ਬੰਦ ਕਰ ਦੇ ਫੋਨ।
ਹਾਂਜੀ, ਮੈਂ ਕਿਹਾ ਚਲੋ ਉਹਨੂੰ ਅਗਲੀ ਵੀਡੀਓ 'ਚ ਪਾ ਦਾਂਗੇ, ਕੋਈ ਗੱਲ ਨਹੀਂ ਜੀ। ਹਾਂਜੀ
ਬਾਈ ਜੀ ਆਹ ਫੋਨ ਬੰਦ ਕਰ ਦਿਓ।
ਬਾਕੀ ਮਹਾਰਾਜ ਕਿਰਪਾ ਕਰੇ ਸਭ ਤੇ ਜੀ, ਪਰਮੇਸ਼ਰ।
ਆਹ ਚਲੋ ਐਂ ਹੀ ਹੈ ਜੀ, ਮਹਾਰਾਜ ਜੀ ਕਿਰਪਾ ਕਿਰਪਾ ਪਰਮਾਤਮਾ ਨੇ ਕਰਨਾ।
ਹਾਂਜੀ, ਕਿਰਪਾ ਤਾਂ ਉਹਨੇ ਕਰਨੀ ਜੀ, ਪਰਮੇਸ਼ਰ ਨੇ ਕਰਨੀ ਹਰ ਇੱਕ ਤੇ, ਆਪਣਾ ਤਾਂ ਹੋਰ ਪਕੜਿਆ ਚਲੋ।
ਬਿਲਕੁਲ ਜੀ।
ਹਾਂਜੀ, ਮਹਾਰਾਜ ਇਹ ਤਾਂ ਆਪਣਾ ਇਹਨਾਂ ਦੇ ਵੇਖੋ ਕਰਮਾਂ ਵਾਲੀਆਂ ਭਰੀਆਂ ਵਾ ਜੀ, ਆਉਂਦੀਆਂ ਰਹਿਣ ਜਾਂਦੀਆਂ ਰਹਿਣ, ਹੈ ਨਾ ਜੀ।
ਹਾਂਜੀ, ਵਾਹ ਜੀ ਵਾਹ ਵਾਹ ਵਾਹ।
ਮਾਲ ਚਲੋ ਇਸ ਤਰ੍ਹਾਂ ਚੰਗਾ ਲਿਆਵਾਂਗੇ, ਚੰਗਾ ਵੇਚਾਂਗੇ ਤਾਂ ਅਸੀਂ ਵਧੀਆ ਰਵਾਂਗੇ ਜੀ, ਹੈ ਨਾ ਜੀ।
ਬਿਲਕੁਲ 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 ਜੀ ਬਿਲਕੁਲ।
ਮਾੜੇ ਮਾਲ ਦਾ ਕੋਈ ਫਾਇਦਾ ਨਹੀਂ। ਹੁਣ ਕੋਈ ਵੀ ਜਿਹੜਾ ਪੈਸੇ ਵੀਰ ਭਰਾ ਲਾਉਂਦਾ ਵਾ, ਹੁਣ ਮੈਂ ਮਹਿੰਗੀ ਹੋ ਗਈ ਆ, ਉਹ ਦੋ ਚਾਰ ਸੂਏ ਪੀਵੇ ਉਹਨੂੰ ਫਿਰ ਹੀ ਮਜ਼ਾ ਆਉਂਦਾ ਜੀ।
ਹਾਂਜੀ, ਫੇਰ ਹੀ ਮਜ਼ਾ ਆਉਂਦਾ, ਸਹੀ ਗੱਲ ਹੈ।
ਹਾਂ, ਜੇ ਉਹਨੇ ਇੱਕੋ ਸੂਆ ਪੀ ਕੇ 20,000 ਉਹਦਾ ਘਟ ਗਿਆ, ਫਿਰ ਉਹਨੂੰ ਕੀ ਫਾਇਦਾ ਹੈ ਕਿ ਨਹੀਂ?
ਨਹੀਂ ਨਹੀਂ, ਉਹਦਾ ਗੱਲ ਸਹੀ ਹੈ ਫੌਜੀ।
ਹਾਂ, ਉਹਦਾ ਗਾਂਹ ਜਾ ਅਗਲੇ ਸੂਏ ਦੇ ਵਿੱਚ ਵਧੇ, ਨਵਾਂ ਮਾਲ ਹੋਵੇ ਉਹਦਾ ਅਗਲੇ ਸੂਏ 'ਚ ਵਧੇ ਤੇ ਉਹਨੂੰ ਵੀ ਚਾਅ ਚੜ੍ਹਦਾ ਵਾਕਿਆ ਮਾਲ ਕਿਤੋਂ ਲਿਆਂਦਾ।
ਬਿਲਕੁਲ ਜੀ ਬਿਲਕੁਲ।
ਇਹ ਗੱਲ ਹੈ। ਬਾਕੀ ਮਹਾਰਾਜ ਕਰਨਾ ਸ੍ਰੀ ਗੁਰੂ ਰਾਮਦਾਸ ਨੇ ਜੋ ਕਰਨਾ, ਕਰਨਾ ਦੋਨੇ ਹੀ ਆ, ਆਪਾਂ ਕਿਸੇ ਦਾ ਕੌਣ ਕਰ ਸਕਦੇ, ਕੋਈ ਕਿਸੇ ਨੂੰ ਨਹੀਂ ਦੇ ਸਕਦਾ, ਪਰਮੇਸ਼ਰ ਸਭ ਨੂੰ ਦਿੰਦਾ ਵਾ।
ਆ ਬਾਜੀ ਬਸ ਮਹਾਰਾਜ ਨੇ ਕਿਹਾ।
ਉਸ ਮਤਲਬ ਛੱਤ ਪਾੜ ਕੇ ਸਭ ਨੂੰ ਦੇਵੇ, ਹਰ ਇੱਕ ਬੰਦਾ ਰੋਟੀ ਖਾਵੇ।
ਹਾਂਜੀ,
ਹਾਂਜੀ ਹਾਂਜੀ, ਕਰੋ ਜੀ, ਕਰੋ ਕਰੋ ਜੀ, ਕਰੋ ਜੀ।
ਤੇ ਫੌਜੀ ਸਾਹਿਬ ਕਰੀਏ ਸ਼ੁਰੂ ਜੀ? ਆ ਜਾਓ ਫਿਰ, ਇੱਧਰ ਹੀ ਆ ਜਾਓ। ਲਓ ਜੀ ਦੇਖੋ, ਇਹ ਸੂਆ ਫੌਜੀ ਸਾਹਿਬ।
ਹਾਂਜੀ, ਇਹ ਦੂਜਾ ਸੂਆ ਜੀ, ਝੋਟੀ ਸੂਈ, ਇਹਨੂੰ ਅਜੇ ਵੇਖੋ ਨਾੜੂ ਨਾਲ ਆ, 4 ਦਿਨ ਸੂਈ ਨੂੰ ਹੋਏ ਆ।
ਹਾਂਜੀ, 4 ਦਿਨ ਹੋਏ ਆ,
4 ਦਿਨ ਦਾ ਸੂਆ ਵਾ, ਦੁੱਧ 10 ਕਿਲੋ ਦੇ ਲਾਗੇ ਬੰਨੇ ਬੋਲੀ, ਮਤਲਬ ਬੋਲੀ ਤੋਂ ਹਟ ਗਈ, ਦੁੱਧ ਬਣ ਗਿਆ ਮਾੜਾ ਜਿਹਾ, ਠੀਕ ਹੈ ਜੀ।
10 ਵਜੇ ਬੋਲਾ ਹੀ ਆ। ਹਾਂਜੀ ਹਾਂਜੀ,
ਤੇ 4 ਦਿਨ ਸੂਈ ਨੂੰ ਹੋਇਆ, ਕੱਟੀ ਮਗਰ।
ਕੱਟੀ ਮਗਰ,
ਹਾਂਜੀ, ਹਰਿਆਣੇ ਦੀ ਝੋਟੀ ਆ, ਦੂਜਾ ਸੂਆ, ਦੰਦੀ ਛਿੱਗੀ ਆ, 6 ਦੰਦ।
6 ਦਿਨ। ਖੋਲੋ ਬਾਈ ਜੀ, ਖੋਲੋ ਬਾਈ।
ਹਾਂਜੀ, 6 ਦੰਦ।
ਲਓ ਜੀ, 6 ਦੰਦ ਝੋਟੀ ਆ ਤੇ ਵੱਡੀ ਝੋਟੀ ਆ ਜੀ ਪੂਰੀ ਜ਼ਬਰਦਸਤ।
ਇਹ ਵਿਚਾਰੀਆਂ ਇਹ ਜੋੜੀ ਜੇ ਕੱਲ੍ਹ ਹੀ ਆਈ ਆ, ਥੋੜਾ ਡਰਦੀਆਂ ਵਾ। ਆਹ ਜੋੜੀ ਜੇ ਕੱਲ੍ਹ ਹੀ ਆਈ, ਜੋੜੀ ਪਹਿਲਾਂ ਆਈ ਰਾਮ।
ਆ ਚੱਲ ਲਓ, ਆ ਵੇਖੋ ਜੀ, ਆ ਵੇਖੋ ਜਵਾਕ ਵਧੀਆ ਵਧੀਆ।
ਸਹੀ ਹੈ। ਹਾਂਜੀ, ਮਾਲ ਵਧੀਆ, ਵੇਖੋ ਕੁਆਲਿਟੀ ਦਾ ਥਣ, ਸੁੰਬੇ ਵਾਲਾ ਥਣ, ਕੁਆਲਿਟੀ ਦਾ, ਚਵਾਈ ਕਾਹਦੀ ਬਣਨੀ ਜੀ।
ਨਹੀਂ ਠੀਕ ਆ
ਹਾਂਜੀ ਹਾਂਜੀ, ਉਧਰੀਆਂ ਝੋਟੀਆਂ ਨੇ ਖਾਧਾ ਪੀਤਾ ਘੱਟ ਆ, ਇਹ ਕੱਲ੍ਹ ਹੀ ਆਈਆਂ ਵਾ ਦੋ।
ਬਿਲਕੁਲ ਜੀ। ਹਾਂਜੀ ਹਾਂਜੀ ਬਾਜੀ, ਹੌਲੀ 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 ਹੌਲੀ, ਕੋਈ ਗੱਲ ਨਹੀਂ, ਕੋਈ।
ਮੈਂ ਵੀ ਤਾਂ ਡਰ ਜਾਂਦਾ ਜਾਨਵਰ ਜੀ।
ਹਾਂਜੀ ਲੈ ਠੀਕ ਹੈ।
ਕਿੱਥੋਂ ਗੌਰ ਪਿੱਛੇ ਕਰ।
ਲਓ ਜੀ। ਹਾਂਜੀ ਫੌਜੀ ਸਾਹਿਬ ਫਿਰ।
ਵੇਖ ਲਓ, ਜਿੰਨੇ ਦੀ ਝੋਟੀ ਦੇ ਦੇਣੀ, ਝੋਟੀ ਤੇ ਬਹੁਤ ਕਰਤੂਤ ਵਾਲੀ ਆ, ਦੁੱਧ 14-15 ਕਿਲੋ ਚਵਾਊਗੀ। ਚਲੋ ਜਿਹਦੇ ਬੋਲੀ ਤੇ ਆ ਜੀ ਝੋਟੀ ਦਾ ਆਪਾਂ ਇਹੋ ਜੀ, ਚਲੋ ਡੇਢ ਨੂੰ 1.45 ਨੂੰ ਵੇਚਦੇ ਰਹੇ ਜੀ, 1.30 ਦੀ ਦੇ ਦਈਏ ਜੀ।
ਹਾਂਜੀ, ਬਸ ਛੋਟ ਹੀ ਕਰੀ ਆਪਾਂ।
ਥੋੜੀ ਕਰਨੀ ਹੈ ਜੀ, 1.25 ਲੱਖ ਦੀ ਝੋਟੀ, 1.25 ਲੱਖ ਚੋਂ 500 ਛੋਟ, 1.25 ਲੱਖ ਦੀ ਦੇ ਦਾਂਗੇ ਝੋਟੀ ਜੀ।
ਹਾਂਜੀ, ਹਾਂ, 1.25 ਲੱਖ ਦੀ। ਚਲੋ ਬਸ ਠੀਕ ਆ।
ਅਜੇ ਰਾਤੀ ਆਈ ਆ, ਥੋੜੀ ਉਧਰੀ ਆ ਤਾਂ ਭੱਜਦੀ ਭੁੱਜਦੀ ਡਰ ਕੇ ਜਰਾ ਡੰਗਰ ਕੱਢੇ ਨਹੀਂ ਹੁੰਦੇ ਕਈ ਨਾ ਕਿਸੇ ਬੰਦੇ ਨੇ, ਤੇ ਬਾਕੀ ਉਹ ਠੰਡੀ ਧੀਰੀ ਐ ਚਵਾ ਕੇ ਵੇਖਣੀ ਮਰਜੀ, ਧਾਰਾਂ ਲਾ ਦੀ ਲਾ ਬੱਚਾ।
ਹਾਂਜੀ, ਠੀਕ ਆ। ਹਾਂਜੀ, ਬਿਲਕੁਲ ਜੀ, ਬਿਲਕੁਲ। ਚਲੋ ਬੁਲਾ ਲਓ, ਲਾਓ, ਕੋਈ ਲਾਓ।
ਉਦਾਂ ਵਾਲੀ ਡਰਦੀ, ਉਧਰੋਂ ਨਹੀਂ ਕੋਈ ਡਰਦੀ।
ਨਹੀਂ ਨਹੀਂ, ਕੋਈ ਵਿਖਾ ਦਿਓ, ਵਿਖਾ ਦਿਓ।
ਮੈਂ ਧਾਰਾਂ ਮਾਰ ਕੇ ਵਿਖਾ ਦਈਏ।
ਮਾਰੋ ਮਾਰੋ ਮਾਰੋ।
ਉਹ ਜਦੋਂ ਡੰਗਰ ਨਵਾਂ ਆਉਂਦਾ ਨਾ, ਉਧਰ ਇੱਕ ਪੈਂਡੇ 'ਚ ਆਉਂਦਾ, ਇੱਕ ਪੈਂਡਾ ਪਿਆ ਹੁੰਦਾ ਵਾ, ਇੱਕ ਦੂਜੇ ਥਾਂ ਡੰਗਰ ਥੋੜਾ ਡਰ ਜਾਂਦਾ ਵਾ।
ਉਹ ਤਾਂ ਫੌਜੀ ਸਾਹਿਬ ਤੁਹਾਨੂੰ ਪਤਾ ਨਹੀਂ, ਉਹ
ਉਦਾਂ ਨਹੀਂ, ਉਦਾਂ ਸੀਲ ਸਰਾ ਗਿਆ।
ਤਾਂ ਕਰਦਾ ਹੀ ਫੌਜੀ ਸਾਹਿਬ।
ਹਾਂਜੀ ਹਾਂਜੀ, ਚਵਾਈ ਬੜੀ ਇੱਕ ਨੰਬਰ ਚਵਾਈ ਹੈ ਜੀ।
ਠੀਕ ਹੈ।
ਅਗਲਾ ਉਤਰੋਂ ਦੱਖਣੀ ਵੀ ਡਰ ਕੇ ਇਹਨੂੰ ਭੱਜੀ, ਇਹਨੂੰ ਭੱਜੀ ਕੇ ਕੌੜ ਨਾ ਹੋਵੇ। ਮੈਂ ਕੌੜ ਨਹੀਂ, ਬਿਲਕੁਲ ਮੈਂ ਸਲਾਗ ਗਿਆ।
ਆ ਗੱਬਣ ਫੌਜੀ ਸਾਹਿਬ ਹੈ ਭਾਜੀ, ਆ ਗੱਬਣ
ਆਈ ਰਾਤੀ ਆ। ਹਾਂਜੀ, ਇਹ ਗੱਭਣ ਜੀ, ਇਹ ਗੱਭਣ ਹੈ,
ਚੰਗੀ ਭਲੀ ਝੋਟੀ।
ਬਹੁਤ ਭਲੀ ਹੈ ਜੀ। ਚਾਰ ਦੰਦ ਆ, ਵੇਖੋ ਕਿੱਥੇ ਝੋਟੀ ਦੂਜੇ ਸੂਏ ਸੂ ਪਾਣੀ ਹੈ, ਚਾਰ ਦੰਦ।
ਹਾਂ,
ਹਾਂਜੀ, ਤੂੰ ਲੱਗਦਾ ਨਜ਼ਰ ਲੱਗਦਾ ਹੁੰਦਾ ਮਾਲ ਉਧਰ ਦਾ ਚੰਗਾ, ਦਾਣੇ ਦਾ ਪਲਿਆ ਜੀ।
ਬਿਲਕੁਲ ਜੀ।
ਹਾਂਜੀ, ਦਾਣੇ ਦਾ ਪਲਿਆ ਮਾਲ ਵਧੀਆ। ਗਿੱਟੂ ਤੇਰਾ ਬੱਚਾ ਬੰਨੀ।
ਹਾਂਜੀ,
ਮਾਲ ਚੰਗੇ ਦਾ ਫਾਇਦਾ ਜੀ, ਮਾੜੇ ਦਾ ਫਾਇਦਾ ਨਹੀਂ। ਚਲੋ ਪੈਸੇ ਤੇ ਲੱਗਦੇ ਆ, ਆਪਾਂ ਵੀ ਲਾਏ ਕਿ ਵੀਰ ਭਰਾ ਵੀ ਜਿਹੜਾ ਲਾਊਗਾ ਉਹਨੂੰ ਮਜ਼ਾ ਆਊਗਾ। ਆ ਗਈ ਹੋਣੀ ਮੈਂ, ਆ ਗਈ ਹੋਣੀ।
ਆ ਗਏ, ਆਜੋ।
ਚੱਲ ਪਾਣੀ ਮੈਂ ਕਿਸੇ ਲਿਆ ਕੇ ਕੋਈ
ਲੈ ਗਏ ਚਲੋ ਦਿਖਾ ਕੇ। ਠੀਕ ਹੈ,
ਐ ਪੋਲੀ ਰੂ ਵਰਗੀ ਆ ਜੀ, ਐ ਖੁੱਤੀਆਂ ਪਾਉਗੀ ਵੇਖੋ, ਬਹੁਤ ਹੀ ਪੋਲੀ ਚਵਾਈ ਵੇਖੋ।
ਬਸ ਠੀਕ, ਠੀਕ ਹੈ, ਚਲੋ ਬਸ ਠੀਕ।
ਠੀਕ ਹੈ ਜੀ, ਐ ਠੰਡੀ ਸੀਲ ਹੈ, ਥੋੜਾ ਜਿਹਾ ਉਤਰਾ ਡਰ ਗਈ।
ਛੋੜ ਹੀ ਕਰਨੀ ਸਭ ਹੈ ਜੀ, 500।
ਹਾਂਜੀ, ਛੋੜ ਜੀ ਸਵਾ ਜੋ ਛੋੜ 500 ਕਰਨੀ ਹੈ ਜੀ। ਠੀਕ ਹੈ ਜੀ, ਉਹਦੇ ਦੀ ਝੋਟੀ ਆ, ਇਹ ਚਾਰ ਦੰਦ ਝੋਟੀ ਆ ਜੀ, ਦੂਜਾ ਸੂਆ, ਦੂਜਾ ਸੂਆ, ਚਾਰ ਦੰਦ।
ਚਲੋ ਆ ਜਾਓ। ਇਹ ਆ ਗਈ, ਇਹ ਚਾਰ ਦੰਦ, ਦੂਜਾ ਸੂਆ, ਚਾਰ ਦੰਦ ਝੋਟੀ ਆ ਤੇ ਵੇਖੋ ਵੱਡੀ।
ਵੇਖੋ ਕਿੱਦਾਂ ਗਿੱਠਾਂ ਦੇ ਥਣ ਕਰਮ ਵਾਲੀ ਦਾ, ਸੁੰਬੇ ਵਾਲਾ ਥਣ, ਚਵਾਈ ਇਹਦੀ ਵੀ ਇੱਕ ਨੰਬਰ, ਉਹਦੀ ਵਰਗੂ ਨਿਕਲਣੀ।
ਹਾਂ, ਅੱਛਾ, ਇਹ ਵੀ ਖੋਲੋ, ਦੇਖੋ ਪਲੀ ਵੇਖੋ ਝੋਟੀ ਕਿੰਨੀ ਆ।
ਹਾਂਜੀ ਹਾਂਜੀ, ਖੋਲ ਵੀ। ਹਾਂਜੀ, ਇਹਨੇ 14 ਲੀਟਰ ਦੁੱਧ ਚਵਾਇਆ ਪਤਲੂਨ ਨੇ, ਐਰਕਾ ਦੂਜਾ ਸੂਆ, ਬਾਕੀ ਜਿੰਨੀ ਕੋਈ ਸੇਵਾ ਕਰੂ ਦੁੱਧ ਦੇਈ ਜਾਣਾ।
ਅੱਛਾ, ਵਾਹ, ਪੂਰੀ ਪਲੀ ਪਲੀ ਝੋਟੀ ਆ ਦੇਖੋ, ਤੇ ਜੈਡ ਬਲੈਕ।
ਜੱਟ ਬਣਾ ਕੇ ਇੱਕ ਵਾਰ ਵੀ ਵੇਖੋ ਇਹਦਾ ਸਰੀਰ ਤੇ ਚਿੱਟਾ, ਸਿਰ ਤੋਂ ਲੈ ਕੇ ਪੈਰਾਂ ਤੱਕ ਇੱਕ ਵਾਲ ਵੀ ਕੋਈ ਲੱਭ ਦੂਗਾ, ਆਪਾਂ ਦੇਣਦਾਰ ਆ।
ਆ ਇਹ ਗੱਲ ਸਹੀ ਬਾਈ।
ਮਤਲਬ ਕਰਮਾਂ ਵਾਲੀ ਦਾ ਰੱਬ ਨੇ ਬਹੁਤ ਦਿੱਤਾ, ਸਰੀਰ ਬੜਾ ਦਿੱਤਾ ਸੋਹਣਾ, ਰੰਗ ਢੰਗ ਦਿੱਤਾ, ਠੰਡੀ ਬੜੀ ਆ। ਇਹ ਵੀ ਰਾਤੀ ਉਹਦੇ ਨਾਲ ਹੀ ਆਈ ਆ।
ਨਾਲ ਹੀ ਹੈ ਨਾ ਜੀ।
ਹਾਂਜੀ, ਨਾਲ ਆਈ ਆ। ਇਹ ਗੱਭਣੇ ਥੋੜੀ ਸੂਈ ਕਰਕੇ ਡਰ ਗਈ ਆ। ਬਾਕੀ ਚਲੋ ਜਾਨਵਰ ਚੰਗੇ ਆ, ਚਲ ਸਾਂਭੇ ਉਹਨਾਂ ਨੂੰ ਚੰਗੇ ਆ, ਚਲੋ ਸਾਂਭ ਦਾ ਮੁੱਲ ਅਗਲੇ ਵੀ ਲੈ ਲੈਂਦੇ ਆ, ਹਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਸਾਂਭ ਦਾ ਮੁੱਲ ਅਗਲੇ ਨੇ ਲੈਣਾ ਹੀ ਆ।
ਲੈਣਾ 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 ਬੁੱਝੀ ਦਾ।
ਹਾਂਜੀ ਹਾਂਜੀ, ਜਾਨਵਰ ਚੰਗਾ ਹੋਵੇ ਉਹ ਕੋਈ ਡਰ ਨਹੀਂ, ਅਗਲਾ ਮੁੱਲ ਹਰ ਕੋਈ ਭਰਦਾ ਜੀ।
ਹਾਂਜੀ ਹਾਂਜੀ,
ਹਾਂਜੀ,
ਹਾਂਜੀ ਫੋਜੀ ਸਾਹਿਬ,
ਸੰਦੀਪ ਸਿੰਘ, ਦੇ ਦੋ ਜਿੰਨੇ ਦੀ ਝੋਟੀ ਆ।
ਦੱਸੋ।
ਝੋਟੀ ਦਾ ਆਪਾਂ ਇਹੋ ਜਿਹੀ 160 ਨੂੰ 1.5 ਨੂੰ ਵੇਚਦੇ ਰਹੇ ਆ, ਪਰ ਆਪਾਂ ਨੂੰ ਸੌਣ ਭਾਅ ਦਾ ਭਾਅ ਨਾ ਲਈ ਤੇ ਭਾਅ ਨਾ ਆਪਾਂ ਦੇਣੀ।
ਹਾਂਜੀ, ਭਾਅ ਨਾਲ
ਠੀਕ ਹੈ ਜੀ, 140 ਦੀ ਝੋਟੀ ਦਿਆਂਗੇ, 1,40,000 ਦੀ, ਉਹ ਚੋਂ 5000 ਛੋੜ, 1.35 ਦੀ ਦੇ ਦਾਂਗੇ।
1,40,000 ਦੀ, 1.35 ਦੀ। ਚਲੋ
1.40 ਚੋਂ 5000 ਛੋੜ। ਬਾਕੀ ਝੋਟੀ ਜਿਹੜਾ ਲੈ ਗਿਆ 400 ਪੀਊਗਾ, ਮਜ਼ੇ ਬੰਦ ਹੋ ਗਏ ਉਹਨੂੰ, ਠੰਡੀ ਇੰਨੀ ਆ ਧੀਰੀ।
ਬਾਕੀ ਕਰ ਦੇਣਗੇ ਮੌਕੇ ਮਾਨਤਨ ਹੋਰ ਕਰ ਦਾਂਗੇ, ਕਰ ਦਾਂਗੇ।
ਬਾਕੀ ਮੌਕੇ ਤੇ ਮਾਨਦਾਨ ਹੋਰ ਕਰ ਦਾਂਗੇ, ਕੋਈ ਨਹੀਂ, ਜਦੋਂ ਵੀਰ ਭਰਾ ਮੈਂ ਸੌਦਾ ਕਰਨ ਲੱਗਾ ਹੋਰ ਕਰ ਦਾਂਗੇ ਹਜ਼ਾਰ ਖੰਡ ਦਾ ਮਾਣ, ਕੋਈ ਗੱਲ ਨਹੀਂ, ਕਿਹੜੀ ਗੱਲ, ਮਹਾਰਾਜ ਨੇ ਬੜਾ ਕੁਝ ਦਿੱਤਾ।
ਹਾਂ ਹਾਂ ਬਿਲਕੁਲ, ਚਲੋ ਬਿਲਕੁਲ।
ਹਾਂਜੀ, ਹੋਰ ਕਰ ਦਾਂਗੇ।
ਇਹ ਵੀ ਕੱਪੜੀ ਆ, ਇਹ ਵੀ ਝੋਟੀ, ਇਹ ਵੀ ਨਸਲ ਵੇਖੋ ਝੋਟੀ ਦੀ।
ਹਾਂਜੀ, ਇਹ ਵੀ ਗੱਭਣ ਜੀ, ਇਹ ਵੀ ਦੂਜਾ ਸੂਆ ਜੀ, ਇਹ ਛਿੱਗੀ ਆ, ਦੂਜਾ ਸੂਆ, 6 ਦੰਦ ਆ ਤੇ ਦੂਜਾ ਸੂਆ ਜੀ।
ਹਾਂਜੀ, ਇਹ ਰੰਗ ਆ ਤੇ ਵੇਖੋ ਨਸਲ ਵੇਖੋ ਝੋਟੀ।
ਇਹਨੂੰ ਪੁੱਤ ਇਹਨੇ ਇੱਧਰ ਖੋਲ, ਇੱਧਰ ਖੋਲ।
ਉਹ ਤਾਂ ਬੜੇ ਚੰਗੇ ਇਲਾਕੇ ਕੱਢ ਕੇ ਲਿਆਂਦੇ ਆ ਜੀ।
ਦੂਜਾ ਸੂਆ, ਇਹ ਵੀ ਉਧਰੋਂ ਆਈਆਂ ਨੇ, ਚੰਗੇ ਇਲਾਕੇ ਦੀਆਂ ਮਈਆਂ। ਵੇਖੋ ਜੀ, ਚੰਗੇ ਇਲਾਕੇ ਦਾ ਮਾਲ ਚੰਗਾ ਹੀ ਹੋਣਾ ਜੀ।
ਹੈਂ, ਚੰਗੇ ਚੰਗੇ ਇਲਾਕੇ ਵਾਕਈ।
ਸਹੀ ਹੈ ਨਾ ਵੱਡੇ? ਚੰਗੇ ਇਲਾਕੇ ਦੀਆਂ ਮਈਆਂ ਵਾ ਪਾਈਆਂ ਵਾ, ਵੇਖੋ ਥਾਣ ਥੂਣ ਸੋਹਣੇ, ਸਭ ਚੀਜ਼ਾਂ ਬਰਾਬਰ ਚੰਗੀਆਂ ਦਿੱਤੀਆਂ ਨੇ।
ਬਿਲਕੁਲ ਬਿਲਕੁਲ। ਹਾਂ,
ਸਹੀ ਹੈ ਦੋ
ਆ ਮੂੰਹ ਮਾ ਦਿਖਾ ਲਓ ਚੰਗੇ।
ਆ ਵਿਖਾ, ਮੂੰਹ ਸਿੰਗੀ ਲੱਗੀ, ਸਭ ਚੀਜ਼ਾਂ ਦੰਦੀ ਛਿੱਗੀ।
ਹੂੰ,
ਹਾਂਜੀ, ਮਹਾਰਾਜ ਨੇ ਬਹੁਤ ਸੋਹਣਾ ਦਿੱਤਾ ਸਰੀਰ।
ਅਜੇ ਪੂਰਾ ਟਾਈਮ ਲੱਗੂਗਾ ਤਾਂ।
ਹਾਂਜੀ ਹਾਂਜੀ, ਆ ਲਊਗਾ ਹਫਤਾ, ਹਫਤਾ ਲਊਗੀ, ਇੱਕ ਹਫਤਾ ਲੈ ਲਊਗੀ, ਦੋਵਾਂ ਨੇ ਹਫਤਾ ਹਫਤਾ ਲੈ ਜਾਣਾ।
ਹਾਂ, ਲੈ ਬਿਲਕੁਲ ਬਿਲਕੁਲ ਜੀ। ਹਾਂਜੀ
ਦੇ ਦੋ ਸੰਦੀਪ ਸਿੰਘ ਜੀ ਜਿੰਨੇ ਦੀ ਝੋਟੀ ਆ, ਕੋਈ ਨਹੀਂ। ਮੁੱਲ ਤੇ 1.45 ਆਖੀਆਂ ਨੇ ਵੀ ਮਿਲ ਜੇ ਦਾ, 45 ਨੂੰ ਨਹੀਂ ਆਪਾਂ ਦੇਣੀ, ਕੋਈ ਗੱਲ ਨਹੀਂ, ਜਿੱਦਾਂ ਆਈ ਆਪਾਂ ਦੇ ਦੇਣੀ ਆ ਜੀ।
ਹਾਂਜੀ,
ਠੀਕ ਹੈ ਜੀ, ਇਹ ਵੀ ਉਸੇ ਮੁੱਲ ਤੇ 1.35 ਦੀ, 1.35 ਜਾਂ 500 ਛੋੜ।
1.35 ਦੀ। ਚਲੋ
ਜੇ ਦੋਵੇਂ ਕੋਈ ਲੈਣੀਆਂ ਹੋਰ ਛੋਟ ਕਰ ਦਾਂਗੇ 2-4 ਹਜ਼ਾਰ, ਜੇ ਦੋਵੇਂ ਇਕੱਠੀਆਂ ਖੜਨੀਆਂ ਤੇ।
ਇਕੱਠੇ ਲੈ ਜਾਓ।
ਇਕੱਠੀਆਂ ਨਹੀਂ ਖੜਨੀਆਂ, ਸਿੰਗਲ ਸਿੰਗਲ ਖੜਨੀਆਂ, 1.35 ਦੀ ਉਹ 1.35 ਦੀ ਹੈ, ਜਿਹੜਾ ਮਰਜ਼ੀ ਲੈ।
ਚਲੋ ਠੀਕ, ਬਿਲਕੁਲ ਕਰਦੇ ਮੌਕੇ ਮਾਰ।
ਠੀਕ ਹੈ ਜੀ, ਉਹ ਚੋਂ ਮਾਨਤਾਨ ਕਰਾਂਗੇ ਮੌਕੇ ਤੇ। ਹਾਂਜੀ ਹਾਂਜੀ ਹਾਂਜੀ, ਇਹ ਚਾਰ ਦੰਦ ਕੱਟੀ ਸੂਈ ਆ ਜੀ, ਚਾਰ ਦੰਦ ਕੱਟੀ ਆ ਵੀ ਹਰਿਆਣੇ ਵਾਲੀ ਆ, ਸੂਈ ਆ।
ਆਹ ਚਾਰ ਦਿਨ ਕੱਟੇ। ਅੱਛਾ, ਸੂਈ ਆ, ਪਹਿਲਾ ਸੂਆ,
ਸੂਈ ਨੇ ਇਹਨੂੰ ਅੱਜ ਚੌਥਾ ਦਿਨ, ਪਹਿਲਾ ਸੂਆ, ਦੁੱਧ ਇਹਦੇ ਕੋਲ 8 ਕਿਲੋ, 8 ਕਿਲੋ ਬੋਲੀ ਤੇ ਸੀਲ ਸਰਾ ਕੇ ਇੰਨੀ ਵੀ ਕਿਤੇ ਲੱਤ ਚੁੱਕ ਕੇ ਪਰੇ ਨਹੀਂ ਕਰਦੀ, ਬਹੁਤ ਹੀ ਸੀਲ ਆ ਮਹਾਰਾਜ, ਚਾਰ ਦੰਦ ਆ।
8 ਕਿਲੋ ਬੋਲੀ। ਲੋ ਜੀ, ਇਹ ਵੀ ਦੇਖੋ ਕਰਾਂ। ਚਲ ਆਹ ਲੋ ਚਾਰ ਦੰਦ, ਇਹ ਵੀ ਝੋਟੀ ਵੀ ਰਾਜੀ ਬਾਜੀ ਕਿੰਨੀ ਆ।
ਬਹੁਤ ਮਤਲਬ ਬੜੀ ਕੋਸੀ ਬੜੀ ਸੂਕੇ ਕਨਾ ਲਗਰ ਥੋੜਾ ਹੋਈਦਾ, ਬਾਕੀ ਖਾਣਾ ਇਹਨਾਂ ਦਾ ਵਧੀਆ ਬਣਾਉਂਦੀ ਆ।
ਬੋਲ ਬਿਲਕੁਲ ਬਿਲਕੁਲ।
ਵੰਡਾਂ ਚੰਗੀਆਂ, ਉਹ ਥੋੜੀ ਜਿਹੀ ਭੁੱਲ ਸੀਗੀ, ਰਹਿ ਜਾਂਦੀ ਸੱਜੇ ਸੱਜੇ।
ਹਾਂ,
ਹਾਂਜੀ, ਆ ਸਾਰੇ ਮੁੰਡੇ
ਆ ਜਾ।
ਜਾਨਵਰ ਚੰਗਾ ਦੋਨੇ ਵੇਖੋ ਜੀ, ਚੰਗਾ ਹੀ ਰਹਿਣਾ।
ਬਿਲਕੁਲ ਭਾਜੀ ਬਿਲਕੁਲ।
ਇੱਧਰ ਹੋ। ਹਾਂਜੀ, ਬਾਕੀ ਚਲੋ ਵੰਡਾਂ ਹੋਈਆਂ ਝੋਟੀ ਨੂੰ ਚੰਗੀਆਂ, ਜੇ ਬਣਨੀ ਹੈ ਝੋਟੀ ਭਲਾ ਭੁਲਾ ਜਿਹਾ, ਅਜੇ ਹੋਰ ਬਣਨੀ ਜਿਉਂ ਜਿਉਂ, ਅਜੇ ਵੰਡ ਨਹੀਂ ਇਹਨੂੰ ਮਸਾ ਪਾਇਆ ਜੀ।
ਆ ਦਿਖਾ। ਹਾਂਜੀ ਬਿਲਕੁਲ ਜੀ।
3 ਦਿਨ ਹੋਏ 7 ਵਜੇ ਨੂੰ ਭਾਲਦਾ ਕਰਕੇ ਥੋੜਾ ਜਿਹਾ ਮਤਲਬ ਖਾਲੀ ਬੜੀ ਆ, ਪਾਈ ਨਹੀਂ।
ਹਾਂ, ਹਾਂਜੀ ਭਾਜੀ।
ਦੇ ਦੋ ਸੰਦੀਪ ਸਿੰਘ ਜੀ ਨਾ ਝੋਟੀ ਤੇ ਇੱਕ ਵੀਹ ਵੀਹ ਕਰਦੀ ਆ, ਪਰ ਆਪਾਂ ਭਾਅ ਨਾਲ ਲਈ ਭਾਅ ਨਾਲ ਦੇਣੀ ਆ, ਠੀਕ ਆ ਜੀ। ਹਾਂਜੀ, ਇਹ ਦੇ ਦਾਂਗੇ 1,05,000 ਦੀ ਝੋਟੀ।
1,05,000
ਠੀਕ ਆ ਜੀ, 1,05,000 ਚ ਪੰਜ ਛੋੜ, ਪੂਰੇ ਲੱਖ ਦੀ, ਪੂਰੇ ਲੱਖ ਦੀ।
ਲੱਖ ਲੱਖ ਦੀ,
ਬਾਕੀ ਮੌਕੇ ਤੇ ਹੋਰ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ। ਜਿਹੜਾ ਵੀਰ ਭਰਾ ਫੋਨ ਕਰੂਗਾ ਜਾਂ ਕੋਈ ਇੱਥੇ ਆ ਕੇ ਲਵੇ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਚਲੋ
ਲਾਈ ਬੱਚਿਆਂ ਨੂੰ ਕੱਟੀ ਕਿਤੇ ਇੱਕ ਲੱਤ ਚੁੱਕ ਕੇ ਨਹੀਂ ਪਰੇ ਕੀਤੀ ਇਹਨੇ, ਸੂਈ ਸਾਡੇ ਘਰ ਹੈ, ਗੱਭਣ ਲਿਆਂਦੀ ਆਪਾਂ, ਪਰ ਇੰਨੀ ਸਲੱਗ ਮੈਂ ਕੱਟੀ ਨਹੀਂ ਵੇਖੀ ਅੱਜ ਤੱਕ, ਜਦੋਂ ਇਹਨੇ ਮਾਸਾ ਜਿੰਨੀ ਔਲ ਨਹੀਂ ਵਿਖਾਈ।
ਚਲੋ ਠੀਕ ਹੈ, ਬਿਲਕੁਲ ਬਿਲਕੁਲ ਠੀਕ। ਇਹ ਦੇਖੀਏ,
ਠੀਕ ਆ, ਡੰਗਰ ਠੰਡਾ ਧੀਰਾ ਹੋਵੇ ਉਹਦਾ ਆਪੇ ਦੁੱਧ ਨੇ ਦੇਣਾ ਜੀ, ਇਲਾਕੇ ਦਾ ਮਾਲ ਇਹਨਾਂ ਦੇ ਦੁੱਧ ਆਪੇ ਕੱਢਣਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਠੰਡੀ ਧੀਰੀ ਹੈ ਕਰਮਾਂ ਵਾਲੀ। ਮਾਲ ਚੰਗੇ ਦਾ ਫਾਇਦਾ ਜੀ। ਵੇਖੋ ਸਿਰ ਸੋਹਣਾ, ਮਤਲਬ ਸਿਰ ਚੰਗਾ ਹੋਵੇ, ਮੈਂਹ ਦਾ ਸਿੰਗ ਚੰਗਾ ਹੋਵੇ, ਥਣ ਚੰਗਾ ਹੋਵੇ, ਕੋਈ ਚਾਰ ਸੂਏ ਪੀ ਲੈਂਦਾ ਵਾ।
ਆਹ ਇਹ ਉਹੀ ਚੀਜ਼ ਬਿਲਕੁਲ ਬਿਲਕੁਲ।
ਭੈਣ ਭਰਾ ਨੇ ਜਦੋਂ ਫੇਰ ਵੇਚਣੀ ਆ, ਸਾਡੇ ਕੋਲ ਵਪਾਰੀ ਜਾਊਗਾ, ਉਹ ਭੱਜ ਕੇ ਲਊਗਾ।
ਹਾਂ ਚਲੋ
ਜੇ ਇੱਕ ਥਣ ਕਿੱਧਰ ਨੂੰ ਜਾਂਦਾ, ਇੱਕ ਸਿੰਗ ਕਿੱਧਰ ਨੂੰ ਜਾਂਦਾ, ਵਪਾਰੀ ਜਾਂਦਾ, ਉਹ ਵੇਖ ਕੇ ਮੁੜ ਆਉਣਾ।
ਬਿਲਕੁਲ ਜੀ।
ਉਹ ਘੜੀ ਘੜੀ ਵਿਚਾਰੇ ਲੋਕ ਫੋਨ ਲਾਉਂਦੇ ਆ ਵੀ ਆ ਜਾਓ ਆ ਜਾਓ, ਅਗਲਾ ਫਿਰ ਮਾਲ ਤੇ ਸੁਥਰਾ ਹੀ ਆ।
ਇਹਦੇ ਮਗਰ ਕੱਟੀ।
ਕੱਟੀ ਇਹਦੇ ਮਗਰ ਕੱਟੀ, ਕੱਟੀਆਂ ਮਈਆਂ ਦੇ ਮਗਰ ਕੱਟੀਆਂ ਆਈਆਂ ਸਾਰੀਆਂ ਮਗਰ, ਇਹਦੇ ਮਗਰ ਕੱਟੀ, ਉਹਦੇ ਮਗਰ ਕੱਟੀਆਂ ਆਈਆਂ ਮਈਆਂ ਆਈਆਂ, ਗੁਜਰਤੀ ਆਈਆਂ ਜੀ।
ਇਹਨੇ ਮਗਰ ਕੱਟੀ। ਚਲੋ
ਬਾਕੀ ਮਹਾਰਾਜ ਹਰ ਇੱਕ ਦਾ ਭਲਾ ਕਰੇ, ਪਰਮੇਸ਼ਰ ਭਲਾ ਤਾਂ ਉਹਨੇ ਹੀ ਕਰਨਾ ਜੀ, ਆਪਾਂ ਕਿਸੇ ਦਾ ਕੀ ਕਰ ਸਕਦੇ ਹਾਂ? ਭਲਾ ਤਾਂ ਉਹਨੇ ਕਰਨਾ, ਉੱਪਰ ਵਾਲੇ ਨੀਤੀ ਛੱਤ ਵਾਲੇ ਉਹਨੇ ਦੇਣਾ ਸਭ ਨੂੰ। ਮਹਾਰਾਜ ਹਰ ਇੱਕ ਨੂੰ ਰੋਟੀ ਦਿੰਦਾ ਜੀ, ਪਰਮੇਸ਼ਰ ਹਰ ਇੱਕ ਨੂੰ ਦੇਵੇ ਜ਼ਿਆਦਾ ਤੋਂ ਜ਼ਿਆਦਾ। ਥਣ ਸੋਹਣਾ ਬਣਾਉਂਦੀ ਆ, ਜਿਹੜਾ ਸੂਕ ਲਾ ਕੇ ਥੋੜਾ ਜਿਹਾ ਨਗਰ ਥੋੜਾ ਜਿਹਾ ਵਹੀਦਾ। ਹਾਂਜੀ, ਬਾਕੀ ਚਲੋ ਮਾਲ ਜਿਹੜਾ ਆਪਾਂ ਇਲਾਕੇ ਦਾ ਲੈਂਦੇ ਮਾਲ ਚੰਗਾ।
ਬਿਲਕੁਲ, ਹਾਂਜੀ।
ਐਰਕਾਂ ਦੋ ਖੱਲੇ ਮੰਡੀੋਂ ਲਿਆਂਦੀ, ਇੱਕ ਬਾਹਰ ਰੀਲੀ ਵਾਲੀ ਵੱਜੀ, ਇੱਕ ਬੰਦੇ ਲੈ ਗਏ ਆ ਉੱਥੇ ਮੈਂ ਗਿਆ, ਬੜਾ ਫਿਰਿਆ ਬੜਾ ਫਿਰਿਆ, ਮੇਰੇ ਮਤਲਬ ਦਾ ਮਾਲ ਨਾ ਮਿਲੇ।
ਅੱਛਾ ਅੱਛਾ, ਠੀਕ ਹੈ।
ਤੇ ਚਲੋ ਮਹਾਰਾਜ ਕਿਰਪਾ ਕਰੇ, ਮਾਲ ਚੰਗੇ ਦਾ ਫਾਇਦਾ ਹੈ।
ਮਾਰੋ ਮਾਰੋ, ਚੰਗੇ ਚੰਗੇ ਦਾ ਫਿਰ।
ਹਾਂਜੀ ਹਾਂਜੀ। ਆ ਵੇਖੋ ਸੋਹਣਾ ਥਣ ਬਣਾਉਂਦੀ ਆ, ਅਜੇ ਚੌਥੇ ਦਿਨ ਦਾ ਸੂਆ ਇਹਨੂੰ। ਹਾਂਜੀ, ਸੂਆ ਚੌਥੇ ਦਿਨ ਦਾ ਹੀ ਆ, ਸੋਹਣਾ ਥਣ ਕੱਢਦੀ ਆ।
ਠੀਕ ਹੈ।
ਬਾਕੀ ਦੁੱਧ 8 ਕਿਲੋ ਹੈਗਾ, ਦੁੱਧ ਅਜੇ ਕਰੂਗੀ ਝੋਟੀ।
ਹੂੰ
ਹਾਂਜੀ, ਦੁੱਧ ਰੋਜ਼ ਦੇ ਰੋਜ਼ ਨਾ ਮਤਲਬ ਨੇ ਵਧਣਾ ਜੀ। ਤੇ ਚਵਾਈ ਇੱਕ ਨੰਬਰ ਵੇਖੋ, ਚਵਾਈ ਸੋਹਣੀ ਹੈ, ਚਵਾਈ ਜਿਹੜੀ ਹੈ ਨਾ ਵੇਖੋ ਇੱਕ ਨੰਬਰ।
ਠੀਕ ਆ,
ਭਾਵੇਂ ਪਤਲੂਣ ਆ ਥੋੜੀ ਜੀ, ਅਜੇ ਚਵਾਈਆਂ ਤੇ ਆ ਕੇ ਹੋਰ ਬਣੂਗੀ ਵੇਖੋ, ਮਤਲਬ ਚਵਾਈ ਇੱਕ ਨੰਬਰ।
ਠੀਕ, ਚਲੋ ਆ ਜਾਓ। ਇਹ ਲੋਕਲ ਹੈ, ਇਧਰੋਂ ਲਈ ਇਹ?
ਇਹ ਵੀ ਸੂਈ ਹੈ ਜੀ ਝੋਟੀ, ਇਹ ਵੀ ਚਾਰ ਦੰਦ ਇੱਧਰ ਦੀ, ਇਹ ਆਪਣੇ ਇਲਾਕੇ, ਇਹ ਆਪਣੇ ਇਲਾਕੇ ਦੀ ਝੋਟੀ ਆ, ਚਾਰ ਦੰਦ ਸੂਈ ਆ, ਕੱਟੀ ਮਗਰ ਆ।
ਅੱਛਾ ਇੱਧਰ ਦੀ, ਠੀਕ ਹੈ। ਕੱਟੀ ਮਗਰਾ 10 ਕਿਲੋ ਹੈਗਾ।
ਜਿਹਦੇ ਕੋਲ ਦੁੱਧ 8 ਲੀਟਰ ਤਿਆਰ, ਉਹਦਾ 9 ਵੀ ਹੈਗਾ, ਪਰ ਆਪਾਂ 8 ਹੀ ਦੱਸਣਾ ਜੀ। ਠੀਕ ਆ ਜੀ। ਇਹ ਵੀ ਅਜੇ ਪੰਜਵੇਂ ਛੇਵੇਂ ਦਿਨ ਦਾ ਸੂਆ ਵਾ, ਕੱਟੀ ਇਹਦੇ ਮਗਰ ਆ ਤੇ ਦੁੱਧ ਇਹਦੇ ਕੋਲ ਜਿਹੜਾ ਤੁਹਾਨੂੰ ਦੱਸਿਆ ਪਿਆ 8 ਲੀਟਰ ਤਾਜ਼ੀ ਆ ਬਿਲਕੁਲ ਜੀ, ਚਾਰ ਦੰਦ ਹੈ ਸਾਡੇ ਇਲਾਕੇ ਦੀ।
ਅੱਛਾ ਹਾਂ ਠੀਕ। ਇਹ ਲੋਕਲ ਆ।
ਹਾਂਜੀ, ਉਹਦਾ ਚਵਾਈਆਂ ਬੜੀਆਂ ਲੱਗੀਆਂ, ਥਣ ਥੁਣ ਕੱਟੀ ਨੂੰ ਸੋਹਣਾ ਲੱਗਾ ਮੈਂ, ਚਵਾਈਆਂ ਸੋਹਣੀਆਂ ਲੱਗੀਆਂ।
ਹਾਂਜੀ ਹਾਂਜੀ, ਆਇਓ ਜੀ।
ਲੈ, ਠੰਡੀ ਧੀਰੀ ਇਹ ਵੀ ਉਹਦੇ ਵਰਗੀ ਉੱਤਰਾਂ ਐ ਧੀਰੀ ਬਿਲਕੁਲ ਜੀ। ਹਾਂਜੀ,
ਪਹਿਲਾ ਸੂਆ ਹੈ ਨਾ ਜੀ?
ਪਹਿਲਾ ਸੂਆ ਜੀ, ਪਹਿਲਾ।
ਹਾਂਜੀ ਫੌਜੀ ਸਾਹਿਬ,
ਜੇ ਸੰਦੀਪ ਸਿੰਘ ਜਿੰਨੇ ਹੀ ਝੋਟੀ ਦੇ ਦਿੰਦੇ, ਕੋਈ ਗੱਲ ਨਹੀਂ ਜੀ। 95 ਦੀ ਦੇ ਦਈਏ ਜੀ। ਚਲੋ ਇੱਧਰ ਦੀ ਕੋਈ ਨਹੀਂ, ਜਾਇਜ਼ ਹੈ 90,000 ਦੀ, 90 ਚੋਂ 5 ਛੋੜ।
ਜੈ ਜੀ ਜੈ। 90,000।
ਬਾਕੀ ਮੌਕੇ ਤੇ ਮਾਣ ਤਾਣ ਕਰੇਗਾ ਜਿਹੜਾ ਭੈਣ ਭਰਾ ਮਿਲਾਊਗਾ, ਇੱਥੇ ਆਊਗਾ ਸਾਡੇ ਕੋਲ ਜਾਂ ਫੋਨ ਲਾਊਗਾ, ਮੌਕੇ ਤੇ ਮਾਣ ਤਾਣ ਕਰ ਦਾਂਗੇ। ਠੀਕ ਹੈ ਜੀ।
ਚਲੋ ਠੀਕ ਠੀਕ,
ਕੱਟੀ ਚੰਗੀ, ਦੁੱਧ 8 ਕਿਲੋ, ਸੀਲੀ ਇਹਦੀ ਵੀ ਉਹਦੇ ਵਰਗੋਂ ਹੀ।
ਚਲੋ
ਲਾਈਏ ਨੂੰ ਬੱਚਾ ਲਾ ਦਈਏ ਜੀ। ਲਾ ਬੱਚਾ ਮੜ ਜਾ, ਦੁੱਧ ਧਾਰਾ ਮਰਾ ਕੇ ਅਗਲੇ ਨੂੰ ਪਤਾ ਲੱਗ ਜਾਂਦਾ ਕਈ ਵਾਰ ਬੰਦਾ ਆਵੇ।
ਲਾ ਲਓ। ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਆਪਾਂ ਇਹਦੇ ਬਾਰੇ ਗੱਲ ਕਰੀਏ।
ਇੱਥੇ ਕਿੱਥੋਂ ਇੱਧਰ ਆ, ਕਿੱਥੋਂ ਇੱਧਰ ਆ।
ਆ ਵੀ ਇਹ ਮਿਣੀ ਹੈ ਗੱਬਣ, ਮਿਣੀ ਝੋਟੀ ਆ ਗਈ ਗੱਬਣ, ਚਾਰ ਦੰਦ ਮਿਣੀ ਝੋਟੀ ਗੱਬਣ, ਪੈਸੇ ਸਿੰਘ ਨਹੀਂ ਹਿਲਦੇ।
ਇਹ ਮੀਣੀ ਝੋਟੀ ਆਈ ਜੀ, ਮੀਣੀ ਹੈ ਚਾਰ ਦੰਦ। ਹਾਂਜੀ, ਚਾਰ ਦੰਦ ਆ, ਮੀਣੀ ਪਹਿਲਾ ਸੂਆ। ਤੇ ਸਿੰਘ ਪੂਰੇ ਹੁੰਦੇ ਆ, ਤੁਹਾਨੂੰ ਵਿਖਾਉਣੇ ਆ ਜੀ, ਸਿੰਘ ਤਾਂ ਭੱਜੇ ਫਿਰਨਗੇ। ਤੂੰ ਬੱਚਾ ਲਾ ਕੇ ਗਾੜੀ ਬੰਨ੍ਹਦੀ, ਹੁਣ ਧਾਰਾ ਮਾਰਦੇ ਆ ਗਏ।
ਲਾ ਇਹ ਤੋੜ।
ਇਹਨੂੰ ਲਿਆ, ਇੱਥੇ ਰੋਕੀ ਜਰਾ, ਇਹਨੂੰ ਖਿਜੋ ਨਾ। ਸਿੰਘ ਹਿਲਦੇ ਤੋਂ ਬਗੈਰ ਮੀਣੀ ਕਾਹਦੀ ਜੀ। ਵੇਖੋ ਆ, ਵੇਖਿਓ ਜੀ, ਪਰੇ ਲੱਗੇ ਤੂੰ ਸਿੰਘ ਤਾਂ ਭੱਜੇ ਫਿਰਨਗੇ ਜੀ।
ਨਹੀਂ ਸਹੀ ਹਿਲਦੇ ਆ।
ਆਪਾਂ ਲੈਣਾ ਜਾਨਵਰ ਉਹ ਆ ਜਿਹੜਾ ਜਾਨਵਰ ਹੋਵੇਗਾ।
ਹਾਂ ਬਿਲਕੁਲ।
ਮੀਣੀ ਕਾਹਦੀ ਜੇ ਸਿੰਘ ਨਾ ਹਿੱਲਿਆ, ਮੀਣੀ ਕਾਹਦੀ? ਉਹ ਤੋਂ ਚੱਲ ਪੂਰਾ ਆ, ਚੱਲ ਵੀ ਜਾਣ ਦੋ।
ਚਲੋ ਤੋਰੋ ਤੋਰੋ। ਲਓ ਜੀ, ਵੇਖੋ ਮੀਣੀ ਝੋਟੀ।
ਹਾਂਜੀ, ਕੁਆਲਿਟੀ ਦੀ ਲੈਣੀ ਆਪਾਂ, ਕੋਈ ਮੈਂ ਨੀਲੀ ਦੀ ਲਈ, ਨੀਲੀ ਕੁਆਲਿਟੀ ਦੀ ਲੈਣੀ।
ਹਾਂ ਬਸ ਠੀਕ ਹੈ।
ਠੀਕ ਆ, ਬੱਚੇ ਸਾਰੇ ਅਸੀਂ ਆਵਾਂਗੇ ਬੰਨੀ। ਇਹਦਾ ਪਹਿਲਾ ਸੂਆ, ਚਾਰ ਦੰਦ ਜਾਂਦੀ ਫਾਲੇ ਕੋਲ ਬੜੀ ਆਰਾਮ ਨਾਲ, ਆਰਾਮ ਨਾਲ, ਮਜ਼ੇ ਨਾਲ ਜਾਣ ਦੇ।
ਹਾਂਜੀ,
ਇਹ ਵੀ ਕੱਲ ਹੀ ਆਈ ਸਾਡੇ ਕੋਲ ਜੀ। ਹਾਂਜੀ, ਕੱਲ ਹੀ ਆਈ ਆ, ਹੈਗੀ ਇੱਧਰ ਦੀ ਆ, ਆਪਣੇ ਇਲਾਕੇ ਦੀ ਲੋਕਲ ਆ।
ਇੱਧਰ ਦੇ ਹਨਾ ਲੋਕਲ ਆ।
ਹਾਂਜੀ, ਹੈ ਕਰਤੂਤ ਵਾਲੀ ਨਿਕਲੂ ਕਿ ਉਧਰ ਵਾਲੀ ਮੈਂ ਦਿੱਤੀ ਆ, ਨਿਕਲੂ ਕਰਤੂਤ ਦਾ।
ਹਾਂ ਹਾਂਜੀ ਹਾਂਜੀ,
95,000 ਦੀ ਦੇ ਦਈਏ ਜੀ।
ਇਹ ਵੀ ਜਾਇਜ਼ ਆ।
ਇਹ ਵੀ ਜਾਇਜ਼ ਜਾਂਦੀ ਆ 90,000 ਦੀ, 90,000 ਦੀ, 90 ਚੋਂ 1000 ਛੋੜ।
90,000 ਦੀ। ਚਲੋ 99,000।
ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਹੋਰ ਕਰ ਦਾਂਗੇ ਮਾਣ ਤਾਣ। ਜਿਹੜੇ ਵੀਰ ਭਰਾ ਨੇ ਲੈਣੀ ਆ, ਅਸੀਂ ਭਾਅ ਚ ਲਈ ਆ, ਉਹਨੂੰ ਭਾਅ ਚ ਦਿਆਂਗੇ। ਇਹ ਸੂ ਕੇ ਪਾਉਣੀ ਆ, ਮੁੰਡੇ ਦੇ ਵਿੱਚ ਬੰਨ੍ਹਤੀ।
ਠੀਕ
ਮੈਂ ਕਿਹਾ ਚੱਲ ਸਵਾ ਕੇ ਪਾਵਾਂ, ਕੱਟੀ ਨੂੰ ਵੰਡੀ ਬੜੀ ਆ।
ਠੀਕ,
ਵੇਖੋ ਵੰਡਾਂ ਬੜੀਆਂ ਕੱਟੀ ਦੀਆਂ, ਤੇ ਮੈਂ ਸਵਾ ਕੇ ਪਾਵਾਂਗੇ ਨੂੰ ਬੰਨ੍ਹਤੀ। ਮੈਂ ਕਿਹਾ ਚੱਲ ਕੋਈ ਨਹੀਂ, ਚਲੋ ਵਿਕ ਜੂ ਨਹੀਂ ਤਾਂ ਸੂ ਕੇ ਵਿਕ ਜੂ, ਕੋਈ ਗੱਲ ਨਹੀਂ।
ਚਲੋ ਠੀਕ। ਆਹ ਜੀ
ਹਾਂਜੀ, ਇਹ ਵੀ ਦੰਦ ਪਹਿਲਾਂ ਜੀ ਧਾਰਾਂ ਤੋਂ ਪਰ ਗੱਲ ਪਸੰਦ ਵੀ ਆ ਗਈ ਹੈ।
ਆ ਮਾਰੋ, ਆ ਗਈ।
ਫੜ ਫੜ ਫੜ
ਚਲੋ
ਬਾਕੀ ਨਹੀਂ ਲਿਆਏ ਤੁਸੀਂ। ਚਵਾਈ ਇਹਦੀ ਵੀ ਬੜੀ ਵੇਖੋ ਜੀ, ਇੱਕ ਨੰਬਰ ਚਵਾਈ ਵੇਖੋ, ਪੋਲੀ ਬੜੀ ਰੂੰ ਵਰਗੀ ਆ। ਵੇਖਿਓ ਚਵਾਈ ਇਹਨੂੰ ਬੜੀ ਵਧੀਆ।
ਇਹ ਵੀ ਗੱਭਣ, ਇਹ ਸੂਈ ਆ?
ਨਹੀਂ, ਇਹ ਸੂਈ ਆ ਜੀ।
ਅੱਛਾ, ਇਹ ਸੂਈ ਆ।
ਇਹ ਵੀ ਸੂਈ ਆ। ਇਹ ਦੂਜੇ ਸੂਏ ਮਹਿੰ ਸੂਈ ਆ।
ਹਾਂਜੀ।
ਸਾਡੇ ਮਹਿੰ ਘਰੇ ਸੂਈ ਆ, ਆਪਣਾ ਗੱਭਣ ਆਪਾਂ ਲਈ ਆ ਜੀ।
ਹਾਂਜੀ।
ਇਹ ਨਾ ਕੋਈ ਪਿਛਲੇ ਘਰ ਨੇ ਇਹਨੂੰ ਭਾੜਾ ਪਾਉਂਦਾ ਰਿਹਾ।
ਅੱਛਾ।
ਤੇ ਮਹਿੰ ਭਾੜੇ ਤੇ ਆਉਂਦੀ ਆ।
ਹਾਂ।
ਬੱਚਾ ਵੀ ਛੱਡ ਕੇ, ਬੱਚਾ ਵੀ ਨਾਲ ਹੀ ਛੱਡਦੇ ਆ ਤੇ ਉਸ ਤਰ੍ਹਾਂ ਵਿੱਚ ਭਾੜਾ ਲੈਂਦੀ ਆ।
ਠੀਕ ਆ।
ਤੇ ਮਤਲਬ ਮਿਲ ਪੈਂਦੀ ਕਈ ਨਾ ਜੇ ਬਿਲਕੁਲ ਨਾ ਛੇਤੀ ਪਸਮੇ ਹੈ, ਜੇ ਟੀਕਾ ਵੀ ਲਾਉਣੇ ਇਹਨੂੰ ਪੰਜਵਾਂ ਦਿਨ ਅੱਜ ਸੂਈ ਨੂੰ। ਦੁੱਧ ਇਹਦੇ ਕੋਲ 10 ਲੀਟਰ ਹੁਣ ਠੰਡਾ।
ਠੰਡਾ।
ਠੰਡਾ 10 ਲੀਟਰ ਦੁੱਧ ਹੈ।
ਲਓ ਜੀ।
ਦੂਜਾ ਸੂਆ, ਦੁੱਧ ਮਹਿੰ 15-16 ਕਿਲੋ ਚੋਂ, ਮਹਿੰ ਉਧਰ ਦੀ ਅਸੀਂ ਇੱਧਰੋਂ ਲਈ ਆ। ਇਹ ਬੰਦਾ ਫਰੀਦਕੋਟ ਤੋਂ ਮਹਿੰ ਲਿਆਇਆ ਸੀ।
ਅੱਛਾ।
ਸੂਆ ਇਹਦਾ ਦੂਜਾ ਹੀ ਆ। ਦੁੱਧ 14-15 ਕਿਲੋ ਆਰਾਮ ਨਾਲ ਚਵਾ ਦੂ।
ਹਾਂਜੀ। ਆ ਜਾਓ।
ਉਹ ਕਈ ਵਾਰ ਲੋਕ ਦਾਣੇ ਤੇ ਚੋਣ ਡੈ ਪੈਂਦੇ ਇਸ ਤਰ੍ਹਾਂ। ਹਾਂਜੀ, ਹਾਂਜੀ। ਡੇਅਰੀ ਚ ਮੈਂ ਚਲ ਗਈ ਉਦਾਂ, ਤੇ ਤਦ ਕਰਕੇ ਮਤਲਬ ਥੋੜਾ ਜਿਹਾ ਮਹਿੰ ਭਾੜਾ ਮੰਗਦੇ, ਅਸੀਂ ਪਾਇਆ ਨਾ। ਅਸੀਂ ਬੱਚੇ ਤੇ ਮਹਿੰ ਲਿਆਉਣੇ ਆ, ਬੱਚੇ ਤੇ ਚੋਣੀ ਆ। ਉਹਦਾ ਸੀਲ ਸਾਕ ਬਾਲਟੀ ਥੱਲੇ ਰੱਖ ਕੇ ਚੋਣੇ ਆ।
ਹਾਂਜੀ।
ਜੇ ਮਤਲਬ ਜਦੋਂ ਪਸਮ ਪੈਂਦੀ ਆ ਭਾੜੇ ਦੇ ਜਾਂ ਟੀਕਾ ਵੀ ਲਾ ਦਈਏ, ਬਾਲਟੀ ਥੱਲੇ ਰੱਖ ਕੇ, ਬਾਲਟੀ ਨੂੰ ਲੱਤ ਨਾ ਮਾਰੂਗੀ, ਕੰਨ ਨੂੰ ਮਹਿੰ ਪੂਛ ਨਾ ਮਾਰੂਗੀ, ਇਹ ਲੱਤਾਂ ਕੱਢ ਕੇ ਮਿਲਦੀ ਆ। ਇੱਕ ਦੋ ਦਿਨਾਂ ਦੇ ਵਿੱਚ ਮਹਿੰ ਨੇ ਭਾੜੇ ਤੇ ਆ ਜਾਣਾ।
ਇਹਦੇ ਮਗਰ ਕੱਟੀ।
ਕੱਟੀ ਇਹਦੇ ਮਗਰ, ਕੱਟੀ ਇਹਦੇ ਮਗਰ ਹੈ। ਹਾਂਜੀ। ਇਹ ਸੰਦੀਪ ਸਿੰਘ ਜੀ, ਅਸੀਂ ਤੇ ਲਈ ਵਾਹਵਾ ਪੈਸੇ ਨਾਲ, ਮਤਲਬ ਅਸੀਂ ਗੱਭਣ ਲਈ ਆ, ਝੂਠ ਨਹੀਂ ਬੋਲਣਾ।
ਹਾਂਜੀ।
ਠੀਕ ਹੈ ਜੀ। ਅਸੀਂ ਮਹਿੰ ਲੱਖੋਂ ਟੱਪ ਕੇ ਲਈ ਆ। ਹੁਣ ਮਹਿੰ ਦੇ ਦਾਂਗੇ ਇੱਕੋ ਮੁੱਲ 95,000 ਦੀ।
95,000।
ਅੱਜ ਕਹਿੰਦਾ ਅੱਜ ਲੈਣੀ ਆ, ਜਦੋਂ ਭਾੜੇ ਲਾ ਕੇ 14 ਕਿਲੋ ਚਵਾ ਕੇ ਦਿਆਂਗੇ, ਫੇਰ ਤਾਂ ਅਸੀਂ ਮਤਲਬ ਨਹੀਂ ਘਟਾਉਣੇ, ਫੇਰ ਤਾਂ ਸਾਵੇਂ ਸਿੱਟੇ ਕਰਾਂਗੇ।
ਹਾਂਜੀ, ਹਾਂਜੀ।
ਲਈ ਇੱਕ ਪੰਜ ਦੀ ਅਸੀਂ ਝੋਟੀ ਜੀ।
ਹਾਂ।
ਦੂਜਾ ਸੂਆ ਪੈਂਦੀ, ਇੱਕ ਪੰਜ ਦੀ ਆ, ਜੋੜ ਕੇ ਨੇ ਲੈਣੀ ਆ, ਚਲੋ ਥੋੜਾ ਭਾੜਾ ਮੰਗਦੀ ਆ, ਕਿਸੇ ਵੇਲੇ ਟੀਕਾ ਵੀ ਲਾਉਣਾ ਪੈਂਦਾ ਜੀ।
ਠੀਕ ਆ।
ਠੀਕ ਹੈ ਜੀ। ਜੇ ਅੱਜ ਕਿਸੇ ਨੇ ਲੈਣੀ ਆ, 95,000 ਦੀ ਦੇ ਦਾਂਗੇ।
ਚਲੋ, ਕਰਦੇ ਮੌਕੇ ਮਾਨ।
ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਜੀ, ਮਾਣ।
ਦੇਖੋ ਜੀ, ਆਹ ਸੱਤ ਝੋਟੀਆਂ ਸੇਲ ਆ ਬਾਈ ਕੋਲ ਜੀ, ਵਿੱਚੋਂ ਉਧਰੋਂ ਆਈਆਂ ਤੇ ਇੱਧਰ ਲੋਕਲ ਵੀ ਹੈਗੀਆਂ। ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਲੈ ਜਾਓ, ਹਨਾ ਬਾਈ ਜੀ?
ਹਾਂਜੀ, ਹਾਂਜੀ। ਸੱਤ ਝੋਟੀਆਂ ਜੀ ਤੇ ਤਿੰਨ ਗੱਭਣਾਂ, ਚਾਰ ਸੂਈਆਂ।
ਠੀਕ ਆ।
ਹਾਂਜੀ। ਬਿਲਕੁਲ। ਚਾਰ ਹਰਿਆਣੇ ਦੀਆਂ, ਬਾਕੀ ਲੋਕਲ।
ਚਲੋ।
ਹਾਂਜੀ, ਕਿ ਮਹਾਰਾਜ ਭਲਾ ਕਰੇ ਹਰ ਇੱਕ ਦਾ ਹੀ ਪਰਮੇਸ਼ਰ ਜੀ।
ਨੰਬਰ।
ਮਹਾਰਾਜ ਭਲਾ ਕਰੇ ਹਰ ਇੱਕ ਦਾ ਦਾਤਾ। 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।